ਕੱਲ ਬਰੇਟਾ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਆਪਾਂ ਥਾਣਾ ਮੁਖੀ ਮੇਲਾ ਸਿੰਘ ਨਾਲ ਗੱਲਬਾਤ ਕਰਦੇ ਹਾਂ, ਕਿਹੜੇ ਮਾਮਲੇ ਵਿੱਚ ਇਹਨਾਂ ਚੋਰਾਂ ਨੂੰ ਨਾਮਜ਼ਦ ਕੀਤਾ ਹੈ। ਮੇਲਾ ਸਿੰਘ ਜੀ, ਜਿਹੜੇ ਚੋਰ ਨਾਮਜ਼ਦ ਕੀਤੇ ਆ, ਕਿਹੜਾ ਮਾਮਲਾ ਹੈ ਜੀ ਜਿਹੜੇ ਵਿੱਚ ਤੁਸੀਂ ਨਾਮਜ਼ਦ ਕੀਤੇ ਹੈ?
ਇਹ ਜੀ ਮਿਤੀ 18 ਦੇ 25 ਨੂੰ ਮੁਕੱਦਮਾ 122 ਚੋਰੀ ਸੰਬੰਧੀ ਦਰਜ ਹੋਇਆ ਸੀ। ਕ੍ਰਿਸ਼ਨਾ ਮੰਦਰ ਬਰੇਟਾ ਜਿਹੜੇ ਮੇਨ ਬਾਜ਼ਾਰ ਚੋਂ ਚੋਰੀ ਕੀਤੀ ਗਈ ਸੀ। ਇਹ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਅਸੀਂ ਸੀਸੀਟੀਵੀ ਕੈਮਰੇ 'ਤੇ ਫੋਟੋ ਜਿਹੜੀ ਆਈਆਂ ਸੀ, ਉਹਨਾਂ ਵਿੱਚ ਜਿਹੜੇ ਲੋੜੀਂਦੇ ਦੋਸ਼ੀ ਸੀ, ਉਹਨਾਂ ਦੀ ਤਲਾਸ਼ ਕਰਕੇ ਕੱਲ ਤਿੰਨ ਜਿਹੜੇ ਚੋਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਇਲੀਅਸ ਚੰਨਾ ਸਨ of Tarsem Singh ਵਾਸੀ ਖੜਾਲ, ਖੜਾਲ ਕਲਾਂ, ਹਾਲ ਆਬਾਦ ਬਰੇ, ਨਾਜਰ ਸਿੰਘ ਪੁੱਤਰ ਬਲਦੇਵ ਸਿੰਘ ਆਰਓ ਬੁਢਲਾਡਾ, ਹਰਪ੍ਰੀਤ ਸਿੰਘ ਇਲੀਅਸ ਬਿੱਲਾ ਪੁੱਤਰ ਮਹਿੰਦਰ ਸਿੰਘ ਵਾਸੀ ਬੁਢਲਾਡਾ। ਇਹਨਾਂ ਨੇ ਚੋਰੀ ਕੀਤੀ ਸੀ, ਜੋ ਤਫਤੀਸ਼ ਇਹਨਾਂ ਦੇ ਦੁਆਰਾ ਚੱਲ ਰਹੀ ਆ। ਅੱਗੇ ਅਸੀਂ ਪੁਲਿਸ ਰਿਮਾਂਡ ਲੈ ਕੇ ਜਿਹੜੀ ਵੀ ਕਾਰਵਾਈ ਸਾਹਮਣੇ ਆਊਗੀ।
ਜਿਹੜੀ ਇਹਨਾਂ ਨੇ ਚੋਰੀ ਕੀਤੀ ਸੀ, ਕੁਝ ਬਰਾਮਦ ਹੋਇਆ ਜੀ ਇਹਨਾਂ ਤੋਂ?
ਹਾਂ ਜੀ, ਕੁਛ ਕੁ ਹੋਇਆ।
ਅੱਛਾ।
ਕੁਛ ਕੁ ਖਾ ਵੀ ਗਏ।
ਅੱਛਾ।
ਹਾਂਜੀ।
ਹੋਰ ਜਿਹੜੇ ਮਾਮਲੇ ਆ, ਉਹਨਾਂ ਵਿੱਚ ਤੁਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ?
ਹਾਂਜੀ, ਅੱਜ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਆ। ਇਹਦਾ ਪੁਲਿਸ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ ਲੈ ਕੇ ਜੋ ਵੀ ਗੱਲ ਸਾਹਮਣੇ ਆਊਗੀ, ਉਹ ਅਗਲੀ ਤਫਤੀਸ਼ ਅੱਗੇ ਲਿਆਂਦੀ ਜਾਊਗੀ।
ਚੋਰੀ ਕਿੰਨੀ ਹੋਈ ਸੀ ਜੀ?
ਚੋਰੀ ਇਹ 10,000 ਕਿਸੇ ਸੀ, 10,000 ਚੋਰੀ ਕੀਤੀ ਇਹਨਾਂ ਨੇ।
ਠੀਕ ਹੈ।
ਹਾਂਜੀ।